gurjant singh.
ਹਾਂਜੀ।
ਤੁਸੀਂ ਕਿਹੜੇ ਸਕੂਲ ਚ ਪੜ੍ਹੇ ਹੋ?
ਮੈਂ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਸਮਰਾਲਾ
ਬॉयਜ਼ ਸਕੂਲ
ਹਾਂ, ਤੁਹਾਡੀ ਸਕੂਲ ਲਾਈਫ ਸਭ ਤੋਂ ਵਧੀਆ ਰਹੀ ਹੋਊਗੀ।
ਮੇਰੀ ਤਾਂ ਬਹੁਤ ਵਧੀਆ ਰਹੀ ਬॉयਜ਼ ਸਕੂਲ ਹਾਂ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਬॉयਜ਼
ਸਾਰੇ ਬॉयਜ਼ ਸਕੂਲ ਚ ਪੜ੍ਹੇ
ਬॉयਜ਼ ਅੱਛਾ।
ਹਾਂ ਜੀ।
ਤੇ ਸਕੂਲ ਦੇ ਵਿੱਚ ਪੜ੍ਹਦਿਆਂ ਫਿਰ ਕਦੇ ਲੱਗਿਆ ਨੀ ਵੀ ਕੁੜੀਆਂ ਨਾਲ ਹੋਣੀਆਂ ਚਾਹੀਦੀਆਂ ਸੀ?
ਕੁੜੀਆਂ ਤਾਂ ਹੀ ਸਾਡੇ ਕਮਰਸ 'ਚ ਹੁੰਦੀਆਂ ਸੀਗੀਆਂ ਤੇ ਸਿਰਫ ਕਮਰਸ ਦੇ ਵਿੱਚ ਤੁਸੀਂ ਹਿਸਾਬ ਲਾ ਲਓ 6ਵੀਂ ਤੋਂ ਲੈ ਕੇ 12ਵੀਂ ਤੱਕ ਸਕੂਲ ਸੀ, ਸਿਰਫ ਕਮਰਸ 'ਚ ਕੁੜੀਆਂ ਸੀਗੀਆਂ।
ਅੱਛਾ। ਹੂੰ।
ਹੁਣ ਜਦੋਂ ਅਸੀਂ 10ਵੀਂ ਕ੍ਰਾਸ ਕੀਤੀ, ਮੈਨੂੰ ਕਿਉਰਿਓਸਿਟੀ ਹੋਈ ਵੀ ਯਾਰ ਕੁੜੀਆਂ ਨਾਲ ਪੜ੍ਹੀਏ।
ਹੂੰ।
ਹੁਣ ਸਾਡੇ ਜਿਹੜੇ ਟੀਚਰਸ ਮੋਸਟਲੀ ਸਾਨੂੰ ਜਾਣਦੇ, ਉਹਨਾਂ ਨੂੰ ਪਤਾ ਵੀ ਆਪਣੇ ਡੰਗਰ ਬੱਚੇ ਕਹੇ ਦੇ ਨੇ। ਤੇ ਫਿਰ ਜਦੋਂ ਮੈਂ ਕਮਰਸ 'ਚ ਗਿਆ ਐਡਮਿਸ਼ਨ ਲੈਣ, ਉਹਨਾਂ ਨੇ ਮੈਨੂੰ ਬਾਹਰ ਕਰਤਾ।
ਅੱਛਾ।
ਮੈਨੂੰ ਕਹਿੰਦੇ ਵੀ ਤੇਰੇ ਲਾਇਕ ਨਹੀਂ, ਤੂੰ ਕੋਈ ਆਰਟਸ ਊਰਟਸ ਦੇਖ ਲੈ। ਫਿਰ ਮੈਂ ਆਰਟਸ ਚਲੇ ਗਿਆ। ਨਹੀਂ, ਪਹਿਲਾਂ ਮੈਂ ਨਾਨ ਮੈਡੀਕਲ ਗਿਆ ਜੀ।
ਤੁਹਾਨੂੰ ਕਮਰਸ
ਨਾਨ ਮੈਡੀਕਲ 'ਚ ਸਰ ਉਹ ਲਾ ਰਿਹਾ ਸੀ, ਆਪਣਾ ਪੀਰੀਅਡ ਲੈ ਰਹੇ ਸੀ। ਮੈਂ ਗਿਆ, ਮੈਂ ਕਿਹਾ ਜੀ ਮੈਂ ਐਡਮਿਸ਼ਨ ਇੱਥੇ ਕਰਨੀ ਹੈ। ਕਹਿੰਦਾ ਇਹ ਨਹੀਂ, ਬਾਹਰ ਜਾ ਕੇ। ਮੈਂ ਕਿਹਾ ਠੀਕ ਹੈ। ਫਿਰ ਮੈਂ ਕਮਰਸ 'ਚ ਗਿਆ, ਕਮਰਸ 'ਚ ਸਾਡੇ ਡੀਪੀ ਸਰ ਆ ਗਏ, ਉਹਨਾਂ ਨੇ ਮੈਨੂੰ ਬਾਹਰ ਹੀ ਮੋੜਤਾ।
ਅੱਛਾ ਕਹਿੰਦੇ ਤੁਸੀਂ।
ਕਹਿੰਦੇ ਤੇਰੇ ਲਾਇਕ ਨਹੀਂ। ਫਿਰ ਕਰਦੇ ਕਰਾਉਂਦੇ ਫਿਰ ਇੱਕ ਆਰਟਸ ਵਾਲੇ ਜਿਹੜੇ ਸਾਡੇ ਟੀਚਰ ਸੀ, ਉਹਨਾਂ ਨੇ ਹਾਕ ਮਾਰ ਲਈ, ਫਿਰ ਉਹੀ ਬਚੀ।
ਉਹੀ ਬਚਦੀ ਐਂਡ 'ਚ।
ਉਹ ਕਹਿੰਦੇ ਵੀ ਅਸੀਂ ਬੇਸਿਕਲੀ ਮੈਂ ਪਹਿਲਾਂ ਵੋਕੇਸ਼ਨਲ ਰੱਖੀ, ਜਦੋਂ ਟਾਈਪਿੰਗ ਵਾਲਾ ਚੱਲਦਾ ਸੀ ਵੋਕੇਸ਼ਨਲ ਦੇ ਵਿੱਚ ਨਾ, ਉਹ ਸਾਡੇ ਵੋਕੇਸ਼ਨਲ ਹਟ ਗਈ ਫਿਰ ਉੱਥੋਂ।
ਹੂੰ।
ਫਿਰ ਮੈਂ ਕਮਰਸ ਇੱਧਰ ਘੁੰਮਦੇ ਘੁੰਮਾਉਂਦੇ ਫਿਰ ਹਾਰਡਲੀ ਸਾਨੂੰ ਗੋਦ ਲਿਆ ਆਰਟਸ ਨੇ, ਫਿਰ ਉਹਨੇ ਸਾਨੂੰ ਪਰੋਸਿਆ।
ਅੱਛਾ। ਹੂੰ। ਹੂੰ।